ਇਹ ਬੀਜੇਪੀ ਆਪਣੇ ਹੱਥ ਸਿਆਸਤ ਤਾਂ ਲੈ ਸਕਦੀ ਹੈ, ਪਰ ਜਦੋਂ ਇਸ ਨੇ ਮਿਲਟਰੀ ਨੂੰ ਵੀ ਆਪਣੇ ਹੱਥ ਦੇ ਵਿੱਚ ਲੈ ਲਿਆ ਤਾਂ ਬਹੁਤ ਭਾਰੀ ਨੁਕਸਾਨ ਹੋਇਆ ਇੰਡੀਆ ਦਾ, ਤੇ ਨੁਕਸਾਨ ਮੋਦੀ ਸਾਹਿਬ ਤੇ ਅਮਿਤ ਸ਼ਾਹ ਨੇ ਕਰਾਇਆ। ਅਸੀਂ ਕਿਸੇ ਦੇਸ਼ ਦੇ ਨਾਲ ਲੜਾਈ ਨਹੀਂ ਕਰਨਾ ਚਾਹੁੰਦੇ। ਲੜਾਈ ਦੇ ਵਿੱਚ ਹੁਣ ਵੀ ਤੁਹਾਨੂੰ ਪਤਾ ਹੈਗਾ ਕਿ ਸਾਨੂੰ ਬਹੁਤ ਘਾਟਾ ਪਿਆ। ਬਹੁਤ ਸਾਰੇ ਸਾਡੇ ਹਵਾਈ ਜਹਾਜ਼ ਡੇਗਤੇ ਆ ਪਾਕਿਸਤਾਨ ਨੇ, ਤੇ ਮੋਦੀ ਸਾਹਿਬ ਨੂੰ ਫੌਜ ਦਾ ਤਜਰਬਾ ਨਹੀਂ ਹੈ। ਅਸੀਂ ਕਹਿੰਦੇ ਹਾਂ ਕਿ ਕੇਜਰੀਵਾਲ ਕੇਜਰੀਵਾਲ ਸਾਹਿਬ ਇਸ election ਤੋਂ ਬਾਅਦ ਰਾਜ ਸਭਾ ਦੇ ਮੈਂਬਰ ਨਹੀਂ ਬਣ ਸਕਣਗੇ। ਨਵਨੀਤ ਗੋਪੀ ਸਾਡੇ ਕੈਂਡੀਡੇਟ ਹੈਗੇ ਆ ਅਕਾਲੀ ਦਲ ਅੰਮ੍ਰਿਤਸਰ ਦੇ, ਤੇ ਅਸੀਂ ਇੱਥੇ election ਲੜਨ ਲਈ ਤਾਂ ਆਏ ਹਾਂ ਕਿਉਂ ਕਰਕੇ ludhiana ਸਭ ਤੋਂ ਵੱਡਾ ਟ੍ਰੇਡ ਤੇ ਮੈਨੂਫੈਕਚਰਿੰਗ ਸੈਂਟਰ ਪੰਜਾਬ ਦਾ ਹੈਗਾ। ਸਾਨੂੰ ਲੋੜ ਹੈ ਕਿ ਇਹਨੂੰ ਹੋਰ ਤਕੜਾ ਤੇ ਵੱਡਾ ਕੀਤਾ ਜਾਵੇ, ਜਿਹਦੇ ਨਾਲ ਬੇਰੁਜ਼ਗਾਰੀ ਸਾਡੇ ਸੂਬੇ ਦੇ ਵਿੱਚ ਖਤਮ ਹੋਵੇ। ਅਸੀਂ ਇਸ ਕਰਕੇ election ਲੜ ਰਹੇ ਹਾਂ। ਦੂਸਰੀ ਚੀਜ਼ ਹੈ ਕਿ ਅਸੀਂ ਬਾਰਡਰ ਸਟੇਟ ਹੈਗੇ ਹਾਂ, ਅਸੀਂ ਅਮਨ ਦੇ ਨਾਲ ਰਹਿਣਾ ਚਾਹੁੰਦੇ ਹਾਂ। ਅਸੀਂ ਕਿਸੇ ਦੇਸ਼ ਦੇ ਨਾਲ ਲੜਾਈ ਨਹੀਂ ਕਰਨਾ ਚਾਹੁੰਦੇ। ਲੜਾਈ ਦੇ ਵਿੱਚ ਹੁਣ ਵੀ ਤੁਹਾਨੂੰ ਪਤਾ ਹੈਗਾ ਕਿ ਸਾਨੂੰ ਬਹੁਤ ਘਾਟਾ ਪਿਆ। ਬਹੁਤ ਸਾਰੇ ਸਾਡੇ ਹਵਾਈ ਜਹਾਜ਼ ਡੇਗਤੇ ਆ ਪਾਕਿਸਤਾਨ ਨੇ, ਤੇ ਮੋਦੀ ਸਾਹਿਬ ਨੂੰ ਫੌਜ ਦਾ ਤਜਰਬਾ ਨਹੀਂ ਹੈ। ਉਹਨਾਂ ਨੇ ਸਾਰੀ ਸਟ੍ਰੈਟਜੀ ਬਣਾਈ, ਬਗੈਰ ਫੌਜ ਦੇ ਅਫਸਰਾਂ ਤੋਂ ਪੁੱਛਿਆ, ਉਹ ਫੇਲ ਹੋ ਗਈ। ਅੱਜ ਹੀ ਚੀਫ ਡਿਫੈਂਸ ਦਾ ਬਿਆਨ ਆਇਆ ਕਿ ਸਾਨੂੰ ਵਿੱਚ ਵਿਚਾਲੇ ਆਪਣੀ ਸਟ੍ਰੈਟਜੀ ਤਬਦੀਲ ਕਰਨੀ ਪਈ। ਸੋ ਮੇਰਾ ਮਤਲਬ ਹੈ ਕਿ ਮੋਦੀ ਸਾਹਿਬ ਨੇ ਜੰਗ ਵੀ ਸ਼ੁਰੂ ਕੀਤਾ ਤੇ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਅਜੇ ਤੱਕ ਸਾਨੂੰ ਕਿ ਜਿਨ੍ਹਾਂ ਨੇ ਇਹ ਮਾੜਾ ਕੰਮ ਪਹਿਲਗਾਮ ਦੇ ਵਿੱਚ ਕੀਤਾ ਸੀ ਉਹ ਮੁਲਜ਼ਮ ਕੌਣ ਨੇ। ਅਜੇ ਵੀ ਜਿਹੜੇ ਨਹੀਂ ਫੜੇ ਗਏ, ਤਾਂ ਵੀ ਆਈਬੀ ਦੇ ਡਾਇਰੈਕਟਰ ਨੂੰ ਇੱਕ ਸਾਲ ਦੀ ਹੋਰ ਉਮੀਦ ਨੌਕਰੀ ਦਿੱਤੀ ਗਈ ਹੈ, ਜਿਹੜਾ ਕਿ ਹੇਠਲੇ ਪੱਧਰ ਦੇ ਲੋਕ ਹੈ ਉਹ ਡੀਮੋਰਲਾਈਜ਼ ਹੋ ਗਏ ਹੈ। ਔਰ ਜਿੰਨਾ ਚਿਰ ਇੰਟੈਲੀਜੈਂਸ ਸਰਕਾਰ ਦੇ ਕੋਲੇ ਨਹੀਂ ਸੀ ਤਾਂ ਫਿਰ ਪਾਕਿਸਤਾਨ ਦੇ ਉੱਤੇ ਹਮਲਾ ਕਰਨਾ ਫਜ਼ੂਲ ਸੀ, ਤੇ ਅਸੀਂ ਜਿਹੜੇ ਪੰਜਾਬ ਦੇ ਵਿੱਚ ਹੈ ਸਾਡੇ ਉੱਤੇ ਐਟਮ ਬੰਬ ਸਿੱਟ ਦਿੰਦੇ ਤੇ ਸਾਡਾ ਨੁਕਸਾਨ ਹੋਣਾ ਸੀਗਾ। ਪਰ ਜਦੋਂ ਮੋਦੀ ਸਾਹਿਬ ਤੇ ਕੈਬਨਿਟ ਨੇ ਫੈਸਲਾ ਲਿਆ ਕਿ ਅਸੀਂ ਬੰਬਬਾਰੀ ਪਾਕਿਸਤਾਨ ਦੀ ਕਰਨੀ ਹੈ, ਉਹਦੇ ਵਿੱਚ ਸਾਡੇ ਸਿੱਖਾਂ ਦਾ ਨੁਮਾਇੰਦਾ ਜਾਂ ਪੰਜਾਬ ਦਾ ਨੁਮਾਇੰਦਾ ਉਸ ਸਿਕਿਉਰਿਟੀ ਕਮੇਟੀ ਦੇ ਵਿੱਚ ਕੋਈ ਹੈ ਨਹੀਂ ਸੀਗਾ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇਹ ਬੀਜੇਪੀ ਆਪਣੇ ਹੱਥ ਸਿਆਸਤ ਤਾਂ ਲੈ ਸਕਦੀ ਹੈ, ਪਰ ਜਦੋਂ ਇਸ ਨੇ ਮਿਲਟਰੀ ਨੂੰ ਵੀ ਆਪਣੇ ਹੱਥ ਦੇ ਵਿੱਚ ਲੈ ਲਿਆ ਤਾਂ ਬਹੁਤ ਭਾਰੀ ਨੁਕਸਾਨ ਹੋਇਆ ਇੰਡੀਆ ਦਾ, ਤੇ ਨੁਕਸਾਨ ਮੋਦੀ ਸਾਹਿਬ ਤੇ ਅਮਿਤ ਸ਼ਾਹ ਨੇ ਕਰਾਇਆ, ਜਿਹੜੇ ਕਿ ਸੋਚਦੇ ਹੈ ਕਿ ਅਸੀਂ ਸਿਆਸਤ ਦਾ ਵੀ ਕੰਮ ਕਰੀਏ ਤੇ ਮਿਲਟਰੀ ਦਾ ਵੀ ਕੰਮ ਕਰੀਏ।
ਮਾਨ ਸਾਹਿਬ ਮਾਨ ਸਾਹਿਬ ਦਾਦੂਵਾਲ ਜੀ ਨੇ ਕਿਹਾ ਹੈ ਕਿ ਛੇ ਤਰੀਕ ਜਿਹੜਾ ਘੱਲੂਘਾਰਾ ਦਿਵਸ ਹੈ, ਅਸੀਂ ਗੜਗੱਜ ਸਾਹਿਬ ਨੂੰ ਸੰਬੋਧਨ ਨਹੀਂ ਕਰਨ ਦੇਣਾ, ਜਿਹੜੇ ਉਹਨਾਂ ਨੇ ਆਮ ਅਹ ਉਹਨਾਂ ਨੂੰ ਉਹਨਾਂ ਨੇ ਕਿਹਾ ਹੈ ਅਹ ਕਿ ਨਹੀਂ ਕਰਨ ਦੇਣਾ, ਤੁਸੀਂ ਕੀ ਕਹੋਗੇ?
ਦਾਦੂਵਾਲ ਸਾਹਿਬ ਧੁੰਮੇ ਨੇ ਕਿਹਾ ਜੀ, ਗਲਤ ਹੈ ਕੁਐਸਚਨ ਤੁਹਾਡਾ।
ਉਹ ਜਦੋਂ ਕੋਈ ਸਿੱਖ ਗੰਗਾ ਨਹਾਏ ਨਾ, ਫਿਰ ਉਹਦੇ 'ਚ ਜੋਸ਼ ਬਹੁਤ ਆ ਜਾਂਦਾ ਹੈਗਾ। ਤੇ ਧੁੰਮਾ ਜੀ ਹੁਣੇ ਇਹ ਗੰਗਾ ਨਹਾ ਕੇ ਆਏ ਹੈ ਤੇ ਪਾਣੀ ਪੀ ਕੇ ਆਏ ਹੈ ਗੰਗਾ ਜੀ ਦਾ, ਤਾਂ ਫਿਰ ਉਹਨਾਂ ਨੇ ਇਹੋ ਜਿਹੇ ਬਚਨ ਤਾਂ ਜ਼ਰੂਰ ਕਰਨੇ ਸੀਗੇ।
ਸਰ, ਜਿਹੜੀ ਆਪਣੀ ਪਟਨਾ ਸਾਹਿਬ ਦੀ ਗੁਰਦੁਆਰਾ ਕਮੇਟੀ ਹੈ, ਉਹਨਾਂ ਨੇ ਕਿਹਾ ਹੈ ਕਿ ਜਿਹੜੇ ਸੁਖਬੀਰ ਬਾਦਲ ਨੇ ਸਾਡੇ ਕੋਲ ਆ ਕੇ ਮਾਫੀ ਮੰਗਣ, ਮਾਫੀ ਮੰਗਣ ਸੁਖਬੀਰ ਬਾਦਲ, ਕਿਉਂਕਿ ਉਹਨਾਂ ਨੇ ਜਿਹੜਾ ਥੋਪਿਆ ਹੈ ਉਸ ਅਸੀਂ ਮ- ਉਹਨੂੰ ਮੰਨਦੇ ਨਹੀਂ ਹੈ ਗੜਗੱਜ ਸਾਹਿਬ ਨੂੰ।
ਹਾਂਜੀ, ਕੌਣ ਨਹੀਂ ਮੰਨਦਾ?
ਜੀ, ਪਟਨਾ ਸਾਹਿਬ ਦੀ ਗੁਰੂ- ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ।
ਉਹਦੇ ਬਾਰੇ ਫੇਰ ਗੱਲ ਕਰ ਲਾਂਗੇ ਇਹ ਤੋਂ ਬਾਅਦ। ਇਹ ਮੇਰਾ ਮਤਲਬ ਹੈ ਕਿ ਇਹ ਤਾਂ ਬਹੁਤ ਜ਼ਰੂਰੀ ਗੱਲਾਂ ਹੈਗੀਆਂ। ਧੁੰਮਾ ਜੀ ਦੀ ਤਾਂ ਮੈਂ ਦੱਸਤੀ ਗੱਲ, ਔਰ ਬਾਕੀ ਜਿਹੜੀ ਗੱਲ ਤੁਸੀਂ ਪੁੱਛਣੀ ਹੈ, ਪਰ ਸਭ ਤੋਂ ਵੱਡੀ ਗੱਲ ਹੈ ਕਿ ਜੰਗ ਨਹੀਂ ਹੋਣਾ ਚਾਹੀਦਾ। ਅਸੀਂ ਅਮਨ ਦੇ ਪੁਜਾਰੀ ਹਾਂ ਤੇ ਅਸੀਂ ਅਮਨ ਰੱਖਣਾ ਚਾਹੁੰਦੇ ਹਾਂ ਪਾਕਿਸਤਾਨ ਤੇ ਇੰਡੀਆ ਦੇ ਵਿਚਾਲੇ।
ਮਾਨ ਸਾਹਿਬ, ਇਸ election ਨੂੰ, ਜਿਮਨੀ ਚੋਣ ਨੂੰ ਕਿਹਾ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦਾ ਇਤਿਹਾਸ ਰਚੂਗੀ ਜਿਹੜੀ ਵੀ ਪਾਰਟੀ ਹੈ ਇਸ election ਨੂੰ ਜਿੱਤਦੀ ਹੈ। ਤਾਂ ਲੱਗਦਾ ਵਾ ਕਿ ਇਸ ਦਾ ਇੰਪੈਕਟ ਵਾਕਈ ਦੋ ਹਜ਼ਾਰ ਸਤਾਈ ਦੇ election ਤੇ ਪਊਗਾ?
ਤੇ ਹੋਰ ਕੀ, ਇਹ ਆਪਣਾ ਗੋਪੀ ਸਾਹਿਬ ਜਿੱਤਣਗੇ, ਅਸੈਂਬਲੀ 'ਚ ਜਾਣਗੇ ਤੇ ਸਾਡੀ ਸਰਕਾਰ ਆਊਗੀ।
ਪਰ aam aadmi party ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਸਰ?
aam aadmi party ਦਾ ਪੈਟਰੋਲ ਖਤਮ ਹੋਇਆ ਪਿਆ, ਇਹਨਾਂ ਕੋਲੇ ਕੁਛ ਨਹੀਂ ਰਿਹਾ। ਇਹਨਾਂ ਨੇ ਜੋ ਮਾੜੇ ਕੰਮ ਕੀਤੇ ਹੈ, ਖੋਹਾਂ ਕੀਤੀਆਂ, ਜਿਹੜੇ ਪੈਸੇ ਬਟੋਰੇ ਹੈ, ਜਿਹੜਾ ਹਰਿਆਣੇ ਨੂੰ ਪਾਣੀ ਦੇ ਦਿੱਤਾ ਹੈਗਾ, ਔਰ ਇਹਨਾਂ ਦੀ ਸਰਕਾਰ ਦੇ ਵਿੱਚ ਕਰਪਸ਼ਨ ਬਹੁਤ ਫੈਲ ਗਈ ਹੈ ਤੇ ਇਹ ਸਾਰਿਆਂ ਨੂੰ ਨਾਲ ਲੈ ਕੇ ਨਹੀਂ ਚੱਲ ਰਹੇ। ਇਹਨਾਂ ਦਾ ਹਿਸਾਬ ਕਿਤਾਬ ਬਹੁਤ ਗਲਤ ਹੈ ਤੇ ਅਸੀਂ ਕਹਿੰਦੇ ਹਾਂ ਕਿ ਕੇਜਰੀਵਾਲ ਕੇਜਰੀਵਾਲ ਸਾਹਿਬ ਇਸ election ਤੋਂ ਬਾਅਦ ਰਾਜ ਸਭਾ ਦੇ ਮੈਂਬਰ ਨਹੀਂ ਬਣ ਸਕਣਗੇ।
ਜੀ, ਤੇ ਕਾਂਗਰਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਸਰ? ਕਾਂਗਰਸ ਆਪਸੀ ਫੁੱਟ ਹੈਗੀ ਹੈ, ਫੁੱਟਬਾਜੀ?
ਕਾਂਗਰਸ ਹੈਗੀ ਹੈ, ਪਰ ਅਸੀਂ ਮੁਕਾਬਲੇ ਦੇ ਵਿੱਚ ਹੈਗੇ ਹਾਂ ਤੇ ਅਸੀਂ ਪੂਰਾ ਮੁਕਾਬਲਾ ਕਰਾਂਗੇ।
ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਆਪਣਾ?
ਇਹ ਤਾਂ ਤੁਸੀਂ ਦੱਸੋਗੇ ਨਾ, ਇਹ ਪ੍ਰੈਸ ਵਾਲੇ, ਕਿਹਦੇ ਨਾਲ ਮੁਕਾਬਲਾ ਹੈਗਾ।
ਸਰ, ਕੰਪੀਟੀਟਰ ਕਿਸੇ ਨੂੰ ਤਾਂ ਦੇਖਦੇ ਹੋਵੋਗੇ ਆਪਣੇ ਮੁਕਾਬਲੇ।
ਨਹੀਂ, ਪਰ ਜਦੋਂ ਅਸੀਂ ਜੇਤੂ ਹਾਂ ਤਾਂ ਫਿਰ ਅਸੀਂ ਦੂਜੇ ਨੰਬਰ ਤੇ ਪਤਾ ਨਹੀਂ ਕਿਹੜਾ ਆਊਗਾ ਫਿਰ ਹੁਣ।
ਹਾਂਜੀ ਗੋਪੀ ਜੀ, ਅੱਜ ਨਾਮਾਂਕਨ ਕਰਾਉਣ ਆਏ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ ਪਹੁੰਚੇ ਹਾਂ ਤੇ ਅਸੀਂ election ਆਪਣੇ ਪੱਤਰ, ਨਾਮਜ਼ਦਗੀ ਪੱਤਰ ਦਾਖਲ ਕਰਨ ਆਏ ਹਾਂ ਤੇ ਇਹਦੇ ਨਾਲ ਦੀ ਨਾਲ ਹੀ ਮੈਂ ਵੈਸਟ ਦੇ ਹਲਕਾ ਵਾਸੀਆਂ ਦੇ ਨਾਲ ਪੂਰੇ ludhiana ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਨੂੰ ਇੱਕ ਉਮੀਦਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਜਿੱਥੇ ਦਿੱਤਾ, ਉੱਥੇ ਉਹ ਨਾਲ ਹੀ ਇੱਕ ਪਹਿਲ ਕੀਤੀ ਹੈ। ਪੂਰੇ ਪੰਜਾਬ ਦੇ ਸਾਰੇ ਹਿੰਦੂ ਭਾਈਚਾਰੇ ਨੂੰ ਪਤਾ ਲੱਗਣਾ ਚਾਹੀਦਾ ਹੈਗਾ ਕਿ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਮੇਸ਼ਾ ਤੋਂ ਕੱਟੜਵਾਦੀ ਨਿਗਾਹ ਨਾਲ ਦੇਖਦੇ ਸੀ, ਇਹ ਉਹਨਾਂ ਦੇ ਮੂੰਹ ਤੇ ਇੱਕ ਬੜੀ ਭਾਰੀ ਚਪੇੜ ਹੈਗੀ ਹੈ ਤੇ ਉਹਨਾਂ ਨੂੰ ਇਹ ਨਾਲ ਦੀ ਨਾਲ ਪਤਾ ਲੱਗੂਗਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਵੇਂ ਮੈਨੂੰ ਮੌਕਾ ਦਿੱਤਾ ਕਿ ਹੋਰ ਵੀ ਜਿਹੜੇ ਜਦੋਂ ਸਾਡੀ ਸਰਕਾਰ ਬਣਦੀ ਹੈ, ਜੇਕਰ ਅਸੀਂ ਇੱਥੋਂ election ਜਿੱਤਦੇ, ਆਪਣਾ ਪੈਰ ਲਾਉਂਦੇ ਆ, ਤੇ ਜਦੋਂ ਸਾਡੀ ਸਰਕਾਰ ਬਣਦੀ ਹੈ ਤੇ ਹੋਰ ਵੀ ਸਾਡੇ ਹਿੰਦੂ ਭਰਾਵਾਂ ਨੂੰ ਮੌਕੇ ਦਿੱਤੇ ਜਾਣਗੇ। ਉਹ ਲੈਜਿਸਲੇਟਿਵ ਅਸੈਂਬਲੀ ਦੇ election ਕੰਟੈਸਟ ਕਰੂਗੇ, ਵਿਧਾਨ ਸਭਾ ਦੇ ਵਿੱਚ ਜਾ ਕੇ ਆਪਣੇ ਮੰਤਰੀ ਦੀ ਪਦ ਦੇ ਅਹੁਦਿਆਂ ਨੂੰ ਸੰਭਾਲੂਗੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੀਨਾਨਾਥ ਫਾਈਨੈਂਸ ਮਿਨਿਸਟਰ ਹੁੰਦੇ ਸੀ, ਉੱਦਾਂ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਰਾਜ ਦੇ ਵਿੱਚ, ਖਾਲਸਾ ਸਰਕਾਰ ਦੇ ਵਿੱਚ ਤੇ ਇੱਥੇ ਵੱਡੇ ਵੱਡੇ ਹਿੰਦੂ ਵੱਡੇ ਵੱਡੇ ਅਹੁਦਿਆਂ ਤੇ ਹੋਣਗੇ।
ਗੋਪੀ ਜੀ, ਤੁਹਾਡੇ ਤੁਹਾਡੇ ਉੱਥੇ ਇਲਾਕੇ ਦੇ ਹਲਕੇ 'ਚ ਹਿੰਦੂ ਵੋਟ ਜ਼ਿਆਦਾ ਨੇ।
ਬਿਲਕੁਲ ਜੀ।
ਕਿ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੋਟ
ਬਿਲਕੁਲ, ਕਿਉਂ ਨਹੀਂ ਪਾਣਗੇ ਜੀ? ਅਸੀਂ ਨੋ ਵਾਰ ਦੀ ਗੱਲ ਕਰਦੇ ਹਾਂ, ਅਸੀਂ ਪੀਸ ਦੀ ਗੱਲ ਕਰਦੇ ਹਾਂ, ਅਸੀਂ ਸ਼ਾਂਤੀ ਦੇ ਪੁਜਾਰੀ ਹਾਂ। ਜਿੱਥੇ ਇਹਨਾਂ ਨੇ ਟਰੰਪ ਦੀ ਗੱਲ ਮੰਨੀ ਤੇ ਸਾਡੀ ਉਹ ਗੱਲ ਮੰਨ ਲੈਂਦੇ। ਅਸੀਂ ਤੇ ਬੜੀ ਦੇਰ ਦਾ ਚੀਕ ਚੀਕ ਕੇ ਕਹਿੰਦੇ ਸੀ, ਪੂਰੇ ਦੇਸ਼ ਦੇ ਵਿੱਚ ਇੱਕੋ ਹੀ ਪਾਰਟੀ ਸੀ ਜਿਹੜੀ ਕਹਿੰਦੀ ਸੀ ਕਿ ਨੋ ਵਾਰ ਪੀਸ, ਕਿ ਜਿਹੜੇ ਚਾਹੁੰਦੇ ਸੀ ਕਿ ਲੜਾਈ ਨਾ ਹੋਵੇ, ਕਿ ਪੰਜਾਬ ਵਾਸੀਆਂ ਨੇ ਉੱਜੜ ਜਾਣਾ ਸੀ। ਤੇ ਉਹਦੇ ਕਰਕੇ ਅਸੀਂ ਲਗਾਤਾਰ ਹਰ ਜ਼ਿਲ੍ਹੇ ਦੇ ਵਿੱਚ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ ਕਿ ਸਾਨੂੰ ਲੜਾਈ ਨਹੀਂ ਚਾਹੀਦੀ, ਸਾਨੂੰ ਪੀਸ ਚਾਹੀਦਾ। ਤੇ ਜੇਕਰ ਇਹਨਾਂ ਨੇ ਟਰੰਪ ਦੀ ਇੰਨੀ ਦੂਰੋਂ ਜਾ ਕੇ ਗੱਲ ਮੰਨੀ ਤੇ ਨੇੜਿਓਂ ਕਹਿੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਇਹਨਾਂ ਨੇ ਉਹ ਗੱਲ ਯਥਾਰਥ ਕਰਤੀ ਕਿ ਅਸਲੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੀਸ ਚਾਹੁੰਦੇ ਹਾਂ ਤੇ ਅਸੀਂ ਪੀਸ ਦੇ ਮੁੱਦੇ ਤੇ ਲੜਾਂਗੇ, ਸਾਫ਼ ਪਾਣੀ ਦੇ ਮੁੱਦੇ ਤੇ ਲੜਾ- ਲੜਾਂਗੇ। ਅਸੀਂ ਮੇਅਰ ਸਾਹਿਬ ਨੂੰ ਤੇ ਨਿ- ਨਿਗਮ ਕਮਿਸ਼ਨਰ ਸਾਹਿਬ ਨੂੰ ਅਸੀਂ ਲਗਾਤਾਰ ਕਹਿੰਦੇ ਆਏ ਹਾਂ ਕਿ ਪਚਾਨਵੇਂ ਵਾਰਡਾਂ ਦੇ ਵਿੱਚ ਪੀਣ ਯੋਗ ਸਾਫ਼ ਪਾਣੀ ਨਹੀਂਗਾ, ਉਹਨਾਂ ਦੇ ਸੈਂਪਲ ਇਕੱਤਰਿਤ ਕੀਤੇ ਜਾਣ ਤੇ ਚੈੱਕ ਕਰਾਇਆ ਜਾਵੇ, ਪਰ ਅੱਜ ਤੱਕ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਸਾਰੇ ਮਾਨ ਸਨਮਾਨਾਂ ਦੇ ਪ੍ਰੋਗਰਾਮਾਂ 'ਚ ਲੱਗੇ ਹੋਏ ਆ। ਇੱਥੇ ਵੀਆਈਪੀ ਕਲਚਰ ਖਤਮ ਕਰਾਂਗੇ। ਜਿਹੜੀ ਸ਼ਹੀਦ ਭਗਤ ਸਿੰਘ ਦੇ ਵਿੱਚ ਸਿਟੀ ਸੈਂਟਰ ਦੀ ਜਗ੍ਹਾ ਪਈ ਆ, ਉਹ ਜਗ੍ਹਾ ਜਿਹੜੀ ਇੰਨੇ ਘੁਟਾਲਿਆਂ ਦੀ ਪਈ ਹੋਈ ਹੈ, ਉਹ ਸਾਰੇ ਜਗ੍ਹਾ ਨੂੰ ਵਧੀਆ ਪੱਧਰ ਕਰਕੇ ਜਦੋਂ ਸਾਨੂੰ ਮੌਕਾ ਮਿਲਦਾ ਹੈਗਾ ਤੇ ਇੱਕ ਵਧੀਆ ਗਊਸ਼ਾਲਾ ਉੱਥੇ, ਜਿੰਨੀ ਏਕੜ ਭੂਮੀ ਉੱਥੇ ਸਾਰੀ ਖਰਾਬ ਪਈ ਹੈ, ਉੱਥੇ ਜਿਹੜੀਆਂ ਗਊਆਂ ਤੇ ਸੜਕਾਂ ਤੇ ਇਹ ਕਾਊ ਸੈਸ ਖਾਂਦੀਆਂ ਪਈਆਂ ਸਰਕਾਰਾਂ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਉਹ ਸਟੇਟ ਦੀ ਸਰਕਾਰ ਹੈਗੀ ਆ, ਉੱਥੇ ਵਧੀਆ ਗਊਸ਼ਾਲ ਗਊਸ਼ਾਲਾ ਅਸੀਂ ਬਣਾ ਕੇ ਦੇਵਾਂਗੇ।
ਕਿਹਦੇ ਨਾਲ ਆਪਣੀ ਟੱਕਰ ਮੰਨਦੇ ਹੋ? ਮੁਕਾਬਲਾ ਕਿਹਦੇ ਨਾਲ? ਮੁਕਾਬਲਾ ਕਿਹਦੇ ਨਾਲ ਹੈ?
ਸਾਡਾ ਮੁਕਾਬਲਾ ਤੇ ਕਿਸੇ ਨਾਲ ਜੀ, ਅਸੀਂ ਤੇ ਜੇਤੂ ਗਏ ਆ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਮੋਹਰ ਲਾਤੀ ਆ ਤੇ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿ ਕੇ ਚੋਣ ਲੜਾਂਗੇ ਤੇ ਜਿਹੜੇ ਸ਼ਖਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿ ਕੇ ਚੋਣ ਲੜਦੇ, ਅਕਾਲ ਪੁਰਖ ਬੈਠਾ ਆ ਜੀ।
ਬੋਲੇ ਸੋ ਨਿਹਾਲ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਮੇਰੀ ਵੋਟਰਾਂ ਨੂੰ ਅਪੀਲ ਹੈਗੀ ਹੈ ਕਿ ਤੁਸੀਂ ਆਪਣੀ ਮੱਤ ਦਾ ਦਾਨ ਬੜੀ ਸੋਚ ਸਮਝ ਕੇ ਦੇਣਾ। ਲੋਕੀ ਘਰੋਂ ਖੰਡ ਦੀ ਕੌਲੀ ਕਿਸੇ ਨੂੰ ਸੋਚ ਕੇ ਦਿੰਦੇ ਆ, ਕੋਈ ਘਰੇ ਕਿਸੇ ਦੇ ਘਰ ਕੋਈ ਰਿਸ਼ਤੇਦਾਰ ਆ ਗਿਆ ਹੋਵੇ, ਉਹਨੂੰ ਸ਼ਗਨ ਪਾਉਣ ਲੱਗਿਆ ਸੋਚਦੇ, ਪਰ ਤੁਸੀਂ ਆਪਣੀ ਮੱਤ ਦਾ ਦਾਨ ਦੇਣ ਲੱਗਿਆ ਕਦੀ ਨਹੀਂ ਸੋਚਿਆ। ਤੁਸੀਂ ਪਹਿਲਾਂ ਇਹਨਾਂ ਨੂੰ ਬਾਨਵੇਂ ਐਮਐਲਏ ਦਾ ਮੈਂਡੇਟ ਦਿੱਤਾ ਹੈ, ਇਹਨਾਂ ਨੇ ਤੁਹਾਨੂੰ ਰੱਜ ਕੇ ਲੁੱਟਿਆ ਵੀ ਹੈ, ਤੁਹਾਨੂੰ ਕੁੱਟਿਆ ਵੀ ਹੈ। ਤੁਹਾਡਾ ਸਾਰਾ ਰੈਵਨਿਊ ਇਹ ਬੋਰਡਾਂ ਤੇ ਨਜ਼ਰ ਆ ਜਾਏਗਾ, ਪੂਰੇ ludhiana ਦੇ ਬੋਰਡਾਂ ਤੇ ਨਜ਼ਰ ਆ ਜਾਏਗਾ ਕਿ ਜੇਕਰ ਵਪਾਰ ਨੂੰ ਉੱਪਰ ਚੁੱਕਣਾ ਤੇ ਇੱਥੇ ਕੰਮਕਾਜ ਦੇ ਲੋਕਾਂ ਦੇ ਬੋਰਡ ਲੱਗਣ, ਨਾ ਕਿ ਇੱਥੇ ਅਹੁਦੇਦਾਰਾਂ ਦੀ ਪਾਰਟੀਆਂ ਦੇ। ਇਹ ਲੋਕਾਂ ਦਾ ਰੈਵਨਿਊ ਇੱਥੇ ਖਰਚ ਕੀਤਾ ਜਾ ਰਿਹਾ, ਉਹਦਾ ਇੱਕ ਇੱਕ ਰੁਪਏ ਦਾ ਹਿਸਾਬ ਲਿੱਤਾ ਜਾਏਗਾ।